ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਐਸਪੀਡੀ ਸਾਹਿਬ ਅਤੇ ਡੀਐਸਪੀਡੀ ਸਾਹਿਬ ਦੀ ਅਗਵਾਈ ਦੇ ਵਿੱਚ ਸੀਆਈਏ ਮੋਗਾ ਵੱਲੋਂ ਇੱਕ ਮੇਜਰ ਆਪਰੇਸ਼ਨ ਕਰਦੇ ਹੋਏ 6 ਲੋਕਾਂ ਨੂੰ ਗੁੰਮ ਤੱਕ ਅਰੈਸਟ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ ਕੀ 4 ਵੈਪਨ ਰਿਕਵਰ ਹੋਏ ਨੇ ਜਿਦੇ ਵਿੱਚ ਕੀ 3 30 ਬੋਰ ਦੇ ਵੈਪਨ ਹੈਗੇ ਨੇ ਤੇ ਅਤੇ ਇੱਕ 315 ਬੋਰ ਦਾ ਕੱਟ ਦੇਸੀ ਕੱਟਾ ਹੈ ਇਨ ਇਤੋਂ ਇਲਾਵਾ ਕੁਝ ਗੋਲੀਆਂ ਬਰਾਮਦ ਹੋਈਆਂ ਨੇ ਤੇ ਦੋ ਗੱਡੀਆਂ ਇੱਕ ਫੋਰਚੂਨਰ ਅਤੇ ਇੱਕ ਵਰਨਾਕਾਰ ਬਰਾਮਦ ਹੋਈ ਹੈ ਹੂੰ ਤਾਂ ਦੀ ਤਫਤੀਸ਼ ਵਿੱਚ ਇਹਨਾਂ ਇਹਨਾਂ ਦੇ ਵਿੱਚ ਜਿਹੜੇ 6 ਲੋਕ ਫੜੇ ਗਏ ਹੈਗੇ ਨੇ ਜਿਨ੍ਹਾਂ ਚੋਂ ਇੱਕ ਨੂੰ ਕੀ ਪ੍ਰੋਡਕਸ਼ਨ ਬਣਾਉਣ ਦੇ ਉੱਪਰ ਜੇਲ੍ਹ ਦੇ ਵਿੱਚੋਂ ਲੈ ਕੇ ਆਇਆ ਗਿਆ ਹੈ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਵੀ ਬਹੁਤ ਜ਼ਿਆਦਾ ਹੈਗੀ ਹੈ ਇਹਨਾਂ ਦੇ ਵਿੱਚੋਂ ਦੋ ਲੋਕ ਜਿਹੜੇ ਹੈਗੇ ਨੇ ਉਹਨਾਂ ਦੀ ਕ੍ਰਿਮੀਨਲ ਹਿਸਟਰੀ ਪੁਰਾਣੀ ਨਹੀਂ ਹੈ ਬਾਕੀ ਸਭ ਲੋਕਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ ਤੇ ਇਹਨਾਂ ਇਹਨਾਂ ਸਭ ਨੂੰ ਤਫਤੀਸ਼ ਕਰਕੇ ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਵੈਪਨਸ ਅਤੇ ਹੋਰ ਵੀ ਜਿਹੜੀ ਆਪਣੇ ਇਹਨਾਂ ਦੇ ਸਾਥੀ ਹੈਗੇ ਉਹਨੂੰ ਫੜਨ ਵਿੱਚ ਅਸੀਂ ਕਾਮਯਾਬ ਹੋਵਾਂਗੇ ਸਰ ਕਿਸ ਗੈਂਗ ਦਾ ਸਬੰਧ ਹੈ ਹੁੰਟਾ ਗੇਬਰ ਮਿਹਾ ਗੈਂਗ ਦੇ ਨਾਲ ਸੰਬੰਧ ਵਿੱਚ ਇਹ ਸਾਹਮਣੇ ਆ ਰਹੇ ਹੁਣ ਤੱਕ ਇਹਨਾਂ ਕੋਲੋਂ ਤਿੰਨ ਤੀਬੂਰ ਦੇ ਵੈਪਨ ਅਤੇ ਕੁਝ ਗੋਲੀਆਂ ਅਤੇ ਇਸ ਤੋਂ ਇਲਾਵਾ 315 ਬੋਰ ਦਾ ਕੱਟਾ ਅਤੇ ਉਹਦੇ ਨਾਲ ਵੀ 315 ਬੋਰ ਦੀਆਂ ਗੋਲੀਆਂ ਮਿਲੀਆਂ ਨੇ ਅਤੇ ਇਸ ਤੋਂ ਇਲਾਵਾ ਦੋ ਗੱਡੀਆਂ ਇੱਕ ਫੋਰਚੂਨਰ ਕਾਰ ਹੈਗੀ ਤੇ ਇੱਕ ਵਰਨਾ ਕਾਰ ਹੈ ਜਿਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਇਹ ਕਾਰ ਕਿਦੇ ਨਾਮ ਦੇ ਉੱਪਰ ਹੈਗੀ ਤੇ ਕੀ ਡਿਟੇਲਸ ਹੈਗੀਆਂ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਆਪਾਂ ਜਲਦੀ ਇਨਵੈਸਟੀਗੇਸ਼ਨ ਕੰਪਲੀਟ ਕਰਾਂਗੇ ਜੀ ਸਰ ਵੀ ਵਾਅਦਾ ਤਾਂ ਮੈਂ ਕਰਾਂਦੇ ਨੂੰ ਫਿਰ ਮੈਂ ਆਜੇ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਕਾਫੀ ਹੋਰ ਵੀ ਤੱਥ ਸਾਹਮਣੇ ਆਏ ਹਨ ਵੀ ਵੈਪਨ ਹੋ ਸਕਦਾ ਇਹ ਤੋਂ ਜ਼ਿਆਦਾ ਵੀ ਹੋਏ ਹੋਣ ਤੇ ਉਹਨਾਂ ਦੇ ਕੁਝ ਹੋਰ ਸਾਥੀਆਂ ਦੀ ਆਈਡੈਂਟੀਫਿਕੇਸ਼ਨ ਕਰਕੇ ਆਪਾਂ ਉਹਨਾਂ ਦੇ ਉੱਪਰ ਵੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾ ਰਹੀ ਹੈ ਮੈਂ ਆਪ ਜੀ ਨੂੰ ਦੱਸਿਆ ਵੀ ਜਿੰਨੇ ਵੀ ਸਪੈਸਿਫਿਕ ਇਨਫ ਜੇਲ੍ਹ ਦੇ ਜੇਲ੍ਹ ਤੋਂ ਲੈ ਕੇ ਉਹਦੀ ਰਿਫਟਰੀ ਪ੍ਰੋਡਕਸ਼ਨ ਬਾਰੇ ਉੱਪਰ ਕੀਤੀ ਗਈ ਹੈ ਸਰਯਾਜ ਤੁਹਾਨੂੰ ਪਤਾ ਲੱਗਦਾ ਵੀ ਵੈਪਨ ਕਿੱਥੋਂ ਆਂਦੇ ਇਹਨਾਂ ਦੇ ਕੋਲੇ ਇਹ ਆਊਟ ਆਫ ਸਟੇਟ ਵੈਪਨ ਹੈਗੇ ਨੇ ਜੋ ਇਹਨਾਂ ਦੇ ਦੱਸਣ ਮੁਤਾਬਕ ਹੈ ਕਿਉਂਕਿ ਇਹਨਾਂ ਦਾ ਬੈਕਵਰਡ ਲਿੰਕੇਜ ਜਿਹੜਾ ਹੈਗਾ ਉਹਦੇ ਵਿੱਚ ਕਿਸੇ ਹੋਰ ਇੱਕ ਅਕਿਊਜ਼ ਦਾ ਨਾਮ ਫਿਕਰ ਆਊਟ ਹੋਇਆ ਹੈਗਾ ਇੱਕ ਵਾਰੀ ਉਹਦੀ ਇਨਵੈਸਟੀਗੇਸ਼ਨ ਕੰਪਲੀਟ ਹੋ ਕੇ ਸਾਨੂੰ ਕਲੀਅਰ ਹੋ ਜਾਏਗਾ ਵੀ ਵੈਪਨ ਕਿੱਥੋਂ ਆਏ ਹਨ ਕਿ ਨਹੀਂ ਔਰ ਕਿੰਨੇ ਵੈਪਨ ਆਏ ਸੀ ਉਸ ਕਨਸਾਈਨਮੈਂਟ ਦੇ ਵਿੱਚ ਕਿਸ ਤਰ੍ਹਾਂ ਕਿੱਥੋਂ ਦਾ ਰਹਿਣਾ ਹੈ ਨਾ ਜੀ ਇਨਮੋਗੇ ਦੇ ਰੈਡ ਵਾਲੀ ਚ ਕਿਸ ਤਰ੍ਹਾਂ ਇਹ ਵਾਦਾ ਨੂੰ ਅਜਾਣ ਦੇ ਜਿਹੜਾ ਅਪਰਸ਼ਨ ਵਗੈਰਾ ਜਾਂ ਕੁਝ ਹੋਰ ਕੁਝ ਜਿਹਾ ਹੈ ਮੈਂ ਆ ਇਹ ਅੱਜ ਹੀ ਇਹਨਾਂ ਦੀ ਰਿਮਾਂਡ ਲੱਕੀ ਉਤਪਾਦ ਇਨਵੈਸਟੀਗੇਸ਼ਨ ਸਰੀ ਬੈਕਵਰਡ ਫਾਰਵਰਡ ਲਿੰਕ ਜੇ ਸਾਰੇ ਕਲੀਅਰ ਕਰਕੇ ਆਪ ਜੀ ਨੂੰ ਕੋ ਦੁਬਾਰਾ ਬਰੀਫ ਕਰ ਦੇਵਾਂਗੇ ਸਭ ਜਦਾਂ ਬਰਦਾ ਦੇ ਤੋਂ ਲੱਗੇ ਅੰਮ੍ਰਿਤ ਪੱਛੇ ਉਹਨਾਂ ਨਾਲ ਉਹਨਾਂ ਦਾ ਕੋਈ ਰਿਲੇਸ਼ਨ ਸੀ ਕਿੱਦਾਂ ਦੀ ਪਹਿਲੇ ਇੱਕ ਕੇਸ ਵਾਰ ਵੀ ਰਏ ਹੈਗੇ ਨੇ ਤੇ ਉਹ ਇਹਨਾਂ ਦੇ ਸੇਮ ਗੈਂਗ ਦੇ ਮੈਂਬਰ ਵੀ ਹੈਗੇ ਨੇ